ਤੁਸੀਂ ਵੀ ਆਪਣਾ ਅਧਾਰ ਕਾਰਡ WhatsApp ਤੋਂ Download ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਖਬਰ ਵਾਲੇ ਟੀਵੀ ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ ਕਿ WhatsApp ਤੋਂ ਤੁਸੀਂ ਆਪਣਾ ਅਧਾਰ ਕਾਰਡ Download ਕਰ ਸਕਦੇ ਹੋ। ਤੁਹਾਨੂੰ ਕਿਸੇ ਵੀ ਸਾਈਬਰ ਕੈਫੇ ਦੇ ਕੋਲ ਜਾਣ ਦੀ ਲੋੜ ਨਹੀਂ ਪਵੇਗੀ। ਕਿਸੇ ਵੀ ਸ਼ਾਪ ਦੇ ਉੱਤੇ ਜਾਂ ਫਿਰ ਸੇਵਾ ਕੇਂਦਰ ਉੱਤੇ ਜਾ ਕੇ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ ਪਵੇਗੀ, ਕਿਉਂਕਿ ਇਹ ਬਹੁਤ ਹੀ ਸੌਖਾ ਤਰੀਕਾ ਜਿਹੜਾ ਕਿ ਆ ਚੁੱਕਿਆ ਹੈ। ਤੁਸੀਂ ਆਪਣੇ WhatsApp ਦੇ ਰਾਹੀਂ ਵੀ ਆਪਣਾ ਅਧਾਰ ਕਾਰਡ Download ਕਰ ਸਕਦੇ ਹੋ। ਕਿਵੇਂ Download ਕਰ ਸਕਦੇ ਹੋ, ਬਹੁਤ ਹੀ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ ਇਸ ਪੂਰੀ ਵੀਡੀਓ ਦੇ ਵਿੱਚ, ਤਾਂ ਅਖੀਰ ਤੱਕ ਜ਼ਰੂਰ ਬਣੇ ਰਹਿਓ। ਤੁਹਾਨੂੰ ਦੱਸ ਦਈਏ ਕਿ WhatsApp ਹੁਣ ਤੁਹਾਨੂੰ ਅਧਾਰ ਕਾਰਡ ਪ੍ਰਾਪਤ ਕਰਨ ਦੇ ਲਈ ਕਿਸੇ ਸਾਈਬਰ ਕੈਫੇ ਜਾਂ ਫਿਰ ਵੈਬਸਾਈਟ ਦੀ ਲੋੜ ਨਹੀਂ ਹੈ। ਸਿਰਫ ਤੁਸੀਂ ਕੁਝ ਸਧਾਰਨ ਸਟੈਪ ਦੇ ਨਾਲ ਤੁਸੀਂ ਆਪਣੇ WhatsApp ਦੇ ਰਾਹੀਂ ਮਿੰਟਾਂ ਦੇ ਵਿੱਚ ਅਧਾਰ ਕਾਰਡ Download ਕਰ ਸਕਦੇ ਹੋ। ਹੁਣ ਲੋਕਾਂ ਨੂੰ ਆਪਣਾ ਅਧਾਰ ਕਾਰਡ ਆਪਣੇ ਨਾਲ ਰੱਖਣ ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਸਰਕਾਰ ਨੇ WhatsApp ਦੇ ਰਾਹੀਂ ਆਧਾਰ Download ਕਰਨ ਦੀ ਸਹੂਲਤ ਸ਼ੁਰੂ ਕੀਤੀ ਹੈ। ਤਾਂ UIDAI ਦੀ ਵੈਬਸਾਈਟ ਖੋਲ੍ਹਣ ਜਾਂ ਫਿਰ ਲੰਬੀ ਪ੍ਰਕਿਰਿਆ ਦੇ ਵਿੱਚੋਂ ਲੰਘਣ ਦੀ ਕੋਈ ਜ਼ਰੂਰਤ ਨਹੀਂ ਹੈ। ਤੁਸੀਂ ਮਾਈ ਗਵਰਨਮੈਂਟ ਹੈਲਪ ਡੈਸਕ ਚੈਟਬੋਟ ਦੇ ਰਾਹੀਂ ਆਪਣੇ ਆਧਾਰ ਨੂੰ ਸਿੱਧੇ ਆਪਣੇ ਮੋਬਾਈਲ ਫੋਨ ਦੇ ਉੱਤੇ PDF format ਦੇ ਵਿੱਚ ਹਾਸਲ ਕਰ ਸਕਦੇ ਹੋ। ਅਜਿਹਾ ਕਰਨ ਦੇ ਲਈ ਪਹਿਲਾਂ ਆਪਣੇ ਫੋਨ ਦੇ ਉੱਤੇ ਅਧਿਕਾਰਤ ਮਾਈ ਗੋਵ ਹੈ ਜੋ ਕਿ ਹੈਲਪ ਡੈਸਕ ਨੰਬਰ ਯਾਨੀ ਕਿ 90131515 ਤੇ 15 ਸੇਵ ਕਰੋ ਤੇ ਫਿਰ WhatsApp ਖੋਲੋ ਅਤੇ ਇਸ ਨੰਬਰ ਦੇ ਉੱਤੇ ਹਾਈ ਜਾਂ ਫਿਰ ਨਮਸਤੇ ਭੇਜੋ। ਕੁਝ ਸਕਿੰਟਾਂ ਦੇ ਅੰਦਰ ਚੈਟਬੋਟ ਦਾ ਜਵਾਬ ਆਵੇਗਾ। ਇੱਥੇ ਤੁਹਾਨੂੰ ਕਈ ਸਰਵਿਸ ਆਪਸ਼ਨ ਦਿਖਾਈ ਦੇਣਗੇ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਡਿਜੀ ਲਾਕਰ ਸਰਵਿਸ ਦੀ ਚੋਣ ਕਰਨ ਦੀ ਜ਼ਰੂਰਤ ਹੋਵੇਗੀ ਤੇ ਡਿਜੀ ਲਾਕਰ ਸਰਵਿਸ ਦੇ ਉੱਤੇ ਟੈਪ ਕਰਨ ਦੇ ਉੱਤੇ ਸਿਸਟਮ ਤੁਹਾਨੂੰ ਖਾਤੇ ਦੀ ਜਾਣਕਾਰੀ ਲਈ ਪੁੱਛੇਗਾ। ਜੇਕਰ ਤੁਹਾਡੇ ਕੋਲ ਡਿਜੀ ਲਾਕਰ ਨਹੀਂ ਹੈ ਤਾਂ ਤੁਹਾਨੂੰ ਪਹਿਲਾਂ ਐਪ ਜਾਂ ਫਿਰ ਵੈਬਸਾਈਟ ਦੇ ਰਾਹੀਂ ਇੱਕ ਖਾਤਾ ਬਣਾਉਣ ਦੀ ਜ਼ਰੂਰਤ ਹੋਵੇਗੀ। ਯਾਦ ਰੱਖਿਓ ਕਿ ਤੁਹਾਡਾ ਖਾਤਾ ਆਧਾਰ ਦੇ ਨਾਲ ਲਿੰਕ ਹੋਣਾ ਚਾਹੀਦਾ ਹੈ। ਜਿਨ੍ਹਾਂ ਦੇ ਕੋਲ ਪਹਿਲਾਂ ਹੀ ਖਾਤਾ ਹੈ, ਉਹ ਸਿੱਧੇ ਅਗਲੇ ਪੜਾਅ ਦੇ ਉੱਤੇ ਜਾ ਸਕਦੇ ਨੇ। ਹੁਣ ਤੁਹਾਨੂੰ ਆਪਣਾ 12 ਅੰਕਾਂ ਵਾਲਾ ਆਧਾਰ ਨੰਬਰ ਜਮ੍ਹਾਂ ਕਰਾਉਣ ਦੀ ਜ਼ਰੂਰਤ ਹੋਵੇਗੀ। ਫਿਰ ਤੁਹਾਡੇ ਆਧਾਰ ਦੇ ਨਾਲ ਲਿੰਕ ਕੀਤੇ ਮੋਬਾਈਲ ਨੰਬਰ ਦੇ ਉੱਤੇ ਇੱਕ OTP ਭੇਜਿਆ ਜਾਵੇਗਾ। OTP ਦਰਜ ਕਰਨ ਦੇ ਉੱਤੇ ਤਸਦੀਕ ਪੂਰੀ ਹੋ ਜਾਵੇਗੀ ਤੇ ਇੱਕ ਵਾਰ OTP ਦੀ ਪੁਸ਼ਟੀ ਹੋਣ ਤੋਂ ਬਾਅਦ ਡਿਜੀ ਲਾਕਰ ਦੇ ਵਿੱਚ ਸੇਵ ਕੀਤੇ ਦਸਤਾਵੇਜ਼ਾਂ ਦੀ ਇੱਕ ਸੂਚੀ ਦਿਖਾਈ ਦੇਵੇਗੀ। ਜੇਕਰ ਤੁਹਾਡਾ ਆਧਾਰ ਪਹਿਲਾਂ ਹੀ ਡਿਜੀ ਲਾਕਰ ਦੇ ਵਿੱਚ ਸੇਵ ਹੈ, ਤਾਂ ਇਹ ਸੂਚੀ ਦੇ ਵਿੱਚ ਦਿਖਾਈ ਦੇਵੇਗਾ। ਆਧਾਰ ਨੰਬਰ ਦੇ ਅੱਗੇ ਦਿਖਾਇਆ ਗਿਆ ਨੰਬਰ ਭੇਜੋ ਤੇ ਤੁਹਾਨੂੰ ਜਲਦੀ ਹੀ WhatsApp ਦੇ ਉੱਤੇ ਤੁਹਾਡੇ ਆਧਾਰ ਦੀ ਇੱਕ ਪਾਸਵਰਡ ਸੁਰੱਖਿਆ PDF ਪ੍ਰਾਪਤ ਹੋਵੇਗੀ। ਧਿਆਨ ਦੇਣ ਯੋਗ ਵਾਲੀ ਗੱਲ ਹੈ ਕਿ ਇਹ ਤਰੀਕਾ ਸਿਰਫ ਉਹਨਾਂ ਦੇ ਲਈ ਕੰਮ ਕਰਦਾ ਹੈ ਜਿਨ੍ਹਾਂ ਨੇ ਆਪਣਾ ਆਧਾਰ ਕਾਰਡ ਪਹਿਲਾਂ ਹੀ ਡਿਜੀ ਲਾਕਰ ਦੇ ਵਿੱਚ ਸੇਵ ਕਰ ਲਿਆ ਹੈ। ਜੇਕਰ ਤੁਸੀਂ ਪਹਿਲਾਂ ਨਹੀਂ ਕੀਤਾ, ਤਾਂ ਇਸ ਨੂੰ ਇੱਕ ਵਾਰ ਸੇਵ ਕਰਨਾ ਯਕੀਨੀ ਬਣਾਓ। ਇਹ ਤੁਹਾਨੂੰ ਕਿਸੇ ਵੀ ਸਮੇਂ ਕਿਤੇ ਵੀ ਆਪਣਾ ਆਧਾਰ ਕਾਰਡ ਤੋਂ ਜੋ ਕਿ ਤੁਰੰਤ Download ਕਰਨ ਦੀ ਆਗਿਆ ਦੇਵੇਗਾ ਤੇ ਬਹੁਤ ਹੀ ਸੁਖਾਲਾ ਤੁਹਾਡੇ ਲਈ ਇਹ ਕੰਮ ਹੋ ਸਕਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਜੇਕਰ ਕਿਤੇ ਕੰਮਕਾਜ ਪੈਂਦਾ ਵੀ ਹੈ ਤਾਂ ਉਹਨਾਂ ਨੂੰ ਸਾਈਬਰ ਕੈਫੇ ਦੇ ਕੋਲ ਜਾਂ ਫਿਰ ਕਿਸੇ ਵੈਬਸਾਈਟ ਦੇ ਕੋਲ ਜਾਣਾ ਪੈਂਦਾ ਸੀਗਾ ਤਾਂ ਕਿ ਉਹ ਆਪਣਾ ਆਧਾਰ ਕਾਰਡ Download ਕਰਵਾ ਸਕੇ ਤੇ ਉਹਦੀ ਫੋਟੋਕਾਪੀ ਕਢਵਾ ਸਕੇ। ਪਰ ਹੁਣ ਉਹ ਆਪਣੇ ਫੋਨ ਦੇ ਰਾਹੀਂ ਹੀ ਆਪਣਾ ਆਧਾਰ ਕਾਰਡ Download ਕਰ ਸਕਦੇ ਨੇ ਤੇ ਉਸ ਨੂੰ ਬਾਹਰ ਜਾ ਕੇ ਪ੍ਰਿੰਟ ਕਢਵਾ ਸਕਦੇ ਨੇ। ਤੁਸੀਂ ਵੀ ਆਪਣਾ ਆਧਾਰ ਕਾਰਡ WhatsApp ਤੋਂ Download ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਖਬਰ ਵਾਲੇ ਟੀਵੀ ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ ਕਿ WhatsApp ਤੋਂ ਤੁਸੀਂ ਆਪਣਾ ਅਧਾਰ ਕਾਰਡ Download ਕਰ ਸਕਦੇ ਹੋ। ਤੁਹਾਨੂੰ ਕਿਸੇ ਵੀ ਸਾਈਬਰ ਕੈਫੇ ਦੇ ਕੋਲ ਜਾਣ ਦੀ ਲੋੜ ਨਹੀਂ ਪਵੇਗੀ। ਕਿਸੇ ਵੀ ਸ਼ਾਪ ਦੇ ਉੱਤੇ ਜਾਂ ਫਿਰ ਸੇਵਾ ਕੇਂਦਰ ਉੱਤੇ ਜਾ ਕੇ ਤੁਹਾਨੂੰ ਬਿਲਕੁਲ ਵੀ ਲੋੜ ਨਹੀਂ ਪਵੇਗੀ, ਕਿਉਂਕਿ ਇਹ ਬਹੁਤ ਹੀ ਸੌਖਾ ਤਰੀਕਾ ਜਿਹੜਾ ਕਿ ਆ ਚੁੱਕਿਆ ਹੈ। ਤੁਸੀਂ ਆਪਣੇ WhatsApp ਦੇ ਰਾਹੀਂ ਵੀ ਆਪਣਾ ਅਧਾਰ ਕਾਰਡ Download ਕਰ ਸਕਦੇ ਹੋ। ਕਿਵੇਂ Download ਕਰ ਸਕਦੇ ਹੋ, ਬਹੁਤ ਹੀ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ ਇਸ ਪੂਰੀ ਵੀਡੀਓ ਦੇ ਵਿੱਚ, ਤਾਂ ਅਖੀਰ ਤੱਕ ਜ਼ਰੂਰ ਬਣੇ ਰਹਿਓ। ਤੁਹਾਨੂੰ ਦੱਸ ਦਈਏ ਕਿ WhatsApp ਹੁਣ ਤੁਹਾਨੂੰ ਅਧਾਰ ਕਾਰਡ ਪ੍ਰਾਪਤ ਕਰਨ ਦੇ ਲਈ ਕਿਸੇ ਸਾਈਬਰ ਕੈਫੇ ਜਾਂ ਫਿਰ ਵੈਬਸਾਈਟ ਦੀ ਲੋੜ ਨਹੀਂ ਹੈ। ਸਿਰਫ ਤੁਸੀਂ ਕੁਝ ਸਧਾਰਨ ਸਟੈਪ ਦੇ ਨਾਲ ਤੁਸੀਂ ਆਪਣੇ WhatsApp ਦੇ ਰਾਹੀਂ ਮਿੰਟਾਂ ਦੇ ਵਿੱਚ ਅਧਾਰ ਕਾਰਡ Download ਕਰ ਸਕਦੇ ਹੋ। ਹੁਣ ਲੋਕਾਂ ਨੂੰ ਆਪਣਾ ਅਧਾਰ ਕਾਰਡ ਆਪਣੇ ਨਾਲ ਰੱਖਣ ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਸਰਕਾਰ ਨੇ WhatsApp ਦੇ ਰਾਹੀਂ ਆਧਾਰ Download ਕਰਨ ਦੀ ਸਹੂਲਤ ਸ਼ੁਰੂ ਕੀਤੀ ਹੈ। ਤਾਂ UIDAI ਦੀ ਵੈਬਸਾਈਟ ਖੋਲ੍ਹਣ ਜਾਂ ਫਿਰ ਲੰਬੀ ਪ੍ਰਕਿਰਿਆ ਦੇ ਵਿੱਚੋਂ ਲੰਘਣ ਦੀ ਕੋਈ ਜ਼ਰੂਰਤ ਨਹੀਂ ਹੈ। ਤੁਸੀਂ ਮਾਈ ਗਵਰਨਮੈਂਟ ਹੈਲਪ ਡੈਸਕ ਚੈਟਬੋਟ ਦੇ ਰਾਹੀਂ ਆਪਣੇ ਆਧਾਰ ਨੂੰ ਸਿੱਧੇ ਆਪਣੇ ਮੋਬਾਈਲ ਫੋਨ ਦੇ ਉੱਤੇ PDF format ਦੇ ਵਿੱਚ ਹਾਸਲ ਕਰ ਸਕਦੇ ਹੋ। ਅਜਿਹਾ ਕਰਨ ਦੇ ਲਈ ਪਹਿਲਾਂ ਆਪਣੇ ਫੋਨ ਦੇ ਉੱਤੇ ਅਧਿਕਾਰਤ ਮਾਈ ਗੋਵ ਹੈ ਜੋ ਕਿ ਹੈਲਪ ਡੈਸਕ ਨੰਬਰ ਯਾਨੀ ਕਿ 90131515 ਤੇ 15 ਸੇਵ ਕਰੋ ਤੇ ਫਿਰ WhatsApp ਖੋਲੋ ਅਤੇ ਇਸ ਨੰਬਰ ਦੇ ਉੱਤੇ ਹਾਈ ਜਾਂ ਫਿਰ ਨਮਸਤੇ ਭੇਜੋ। ਕੁਝ ਸਕਿੰਟਾਂ ਦੇ ਅੰਦਰ ਚੈਟਬੋਟ ਦਾ ਜਵਾਬ ਆਵੇਗਾ। ਇੱਥੇ ਤੁਹਾਨੂੰ ਕਈ ਸਰਵਿਸ ਆਪਸ਼ਨ ਦਿਖਾਈ ਦੇਣਗੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਡਿਜੀ ਲਾਕਰ ਸਰਵਿਸ ਦੀ ਚੋਣ ਕਰਨ ਦੀ ਜ਼ਰੂਰਤ ਹੋਵੇਗੀ ਤੇ ਡਿਜੀ ਲਾਕਰ ਸਰਵਿਸ ਦੇ ਉੱਤੇ ਟੈਪ ਕਰਨ ਦੇ ਉੱਤੇ ਸਿਸਟਮ ਤੁਹਾਨੂੰ ਖਾਤੇ ਦੀ ਜਾਣਕਾਰੀ ਲਈ ਪੁੱਛੇਗਾ। ਜੇਕਰ ਤੁਹਾਡੇ ਕੋਲ ਡਿਜੀ ਲਾਕਰ ਨਹੀਂ ਹੈ, ਤਾਂ ਤੁਹਾਨੂੰ ਪਹਿਲਾਂ ਐਪ ਜਾਂ ਫਿਰ ਵੈਬਸਾਈਟ ਦੇ ਰਾਹੀਂ ਇੱਕ ਖਾਤਾ ਬਣਾਉਣ ਦੀ ਜ਼ਰੂਰਤ ਹੋਵੇਗੀ। ਯਾਦ ਰੱਖਿਓ ਕਿ ਤੁਹਾਡਾ ਖਾਤਾ ਆਧਾਰ ਦੇ ਨਾਲ ਲਿੰਕ ਹੋਣਾ ਚਾਹੀਦਾ ਹੈ। ਜਿਨ੍ਹਾਂ ਦੇ ਕੋਲ ਪਹਿਲਾਂ ਹੀ ਖਾਤਾ ਹੈ, ਉਹ ਸਿੱਧੇ ਅਗਲੇ ਪੜਾਅ ਦੇ ਉੱਤੇ ਜਾ ਸਕਦੇ ਨੇ। ਹੁਣ ਤੁਹਾਨੂੰ ਆਪਣਾ 12 ਅੰਕਾਂ ਵਾਲਾ ਆਧਾਰ ਨੰਬਰ ਜਮ੍ਹਾਂ ਕਰਾਉਣ ਦੀ ਜ਼ਰੂਰਤ ਹੋਵੇਗੀ। ਫਿਰ ਤੁਹਾਡੇ ਆਧਾਰ ਦੇ ਨਾਲ ਲਿੰਕ ਕੀਤੇ ਮੋਬਾਈਲ ਨੰਬਰ ਦੇ ਉੱਤੇ ਇੱਕ OTP ਭੇਜਿਆ ਜਾਵੇਗਾ। OTP ਦਰਜ ਕਰਨ ਦੇ ਉੱਤੇ ਤਸਦੀਕ ਪੂਰੀ ਹੋ ਜਾਵੇਗੀ ਤੇ ਇੱਕ ਵਾਰ OTP ਦੀ ਪੁਸ਼ਟੀ ਹੋਣ ਤੋਂ ਬਾਅਦ ਡਿਜੀ ਲਾਕਰ ਦੇ ਵਿੱਚ ਸੇਵ ਕੀਤੇ ਦਸਤਾਵੇਜ਼ਾਂ ਦੀ ਇੱਕ ਸੂਚੀ ਦਿਖਾਈ ਦੇਵੇਗੀ। ਜੇਕਰ ਤੁਹਾਡਾ ਆਧਾਰ ਪਹਿਲਾਂ ਹੀ ਡਿਜੀ ਲਾਕਰ ਦੇ ਵਿੱਚ ਸੇਵ ਹੈ, ਤਾਂ ਇਹ ਸੂਚੀ ਦੇ ਵਿੱਚ ਦਿਖਾਈ ਦੇਵੇਗਾ। ਆਧਾਰ ਨੰਬਰ ਦੇ ਅੱਗੇ ਦਿਖਾਇਆ ਗਿਆ ਨੰਬਰ ਭੇਜੋ ਤੇ ਤੁਹਾਨੂੰ ਜਲਦੀ ਹੀ WhatsApp ਦੇ ਉੱਤੇ ਤੁਹਾਡੇ ਆਧਾਰ ਦੀ ਇੱਕ ਪਾਸਵਰਡ ਸੁਰੱਖਿਆ PDF ਪ੍ਰਾਪਤ ਹੋਵੇਗੀ। ਧਿਆਨ ਦੇਣ ਯੋਗ ਵਾਲੀ ਗੱਲ ਹੈ ਕਿ ਇਹ ਤਰੀਕਾ ਸਿਰਫ ਉਹਨਾਂ ਦੇ ਲਈ ਕੰਮ ਕਰਦਾ ਹੈ ਜਿਨ੍ਹਾਂ ਨੇ ਆਪਣਾ ਅਧਾਰ ਕਾਰਡ ਪਹਿਲਾਂ ਹੀ ਡਿਜੀ ਲਾਕਰ ਦੇ ਵਿੱਚ ਸੇਵ ਕਰ ਲਿਆ ਹੈ। ਜੇਕਰ ਤੁਸੀਂ ਪਹਿਲਾਂ ਨਹੀਂ ਕੀਤਾ, ਤਾਂ ਇਸ ਨੂੰ ਇੱਕ ਵਾਰ ਸੇਵ ਕਰਨਾ ਯਕੀਨੀ ਬਣਾਓ। ਇਹ ਤੁਹਾਨੂੰ ਕਿਸੇ ਵੀ ਸਮੇਂ ਕਿਤੇ ਵੀ ਆਪਣਾ ਅਧਾਰ ਕਾਰਡ ਤੋਂ ਜੋ ਕਿ ਤੁਰੰਤ Download ਕਰਨ ਦੀ ਆਗਿਆ ਦੇਵੇਗਾ ਤੇ ਬਹੁਤ ਹੀ ਸੁਖਾਲਾ ਤੁਹਾਡੇ ਲਈ ਇਹ ਕੰਮ ਹੋ ਸਕਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਜੇਕਰ ਕਿਤੇ ਕੰਮਕਾਜ ਪੈਂਦਾ ਵੀ ਹੈ ਤਾਂ ਉਹਨਾਂ ਨੂੰ ਸਾਈਬਰ ਕੈਫੇ ਦੇ ਕੋਲ ਜਾਂ ਫਿਰ ਕਿਸੇ ਵੈਬਸਾਈਟ ਦੇ ਕੋਲ ਜਾਣਾ ਪੈਂਦਾ ਸੀਗਾ ਤਾਂ ਕਿ ਉਹ ਆਪਣਾ ਅਧਾਰ ਕਾਰਡ Download ਕਰਵਾ ਸਕੇ ਤੇ ਉਹਦੀ ਫੋਟੋਕਾਪੀ ਕਢਵਾ ਸਕੇ। ਪਰ ਹੁਣ ਉਹ ਆਪਣੇ ਫੋਨ ਦੇ ਰਾਹੀਂ ਹੀ ਆਪਣਾ ਅਧਾਰ ਕਾਰਡ Download ਕਰ ਸਕਦੇ ਨੇ ਤੇ ਉਸ ਤੋਂ ਬਾਹਰ ਜਾ ਕੇ ਪ੍ਰਿੰਟ ਕਢਵਾ ਸਕਦੇ ਨੇ।